ਦੋਸਤੋ, ਤੁਸੀਂ ਜੁੜ ਚੁੱਕੇ ਹੋ ਸਤਿੰਦਰ ਸਿੰਘ ਰਾਜਪਾਲ ਪੇਜ ਦੇ ਨਾਲ। ਵਾਟਰ ਬਾਕਸ ਸੰਬੰਧੀ ਵੀਡੀਓ ਪਾਈ ਸੀ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਨਰੇਗਾ ਕੰਮ ਜਿਹੜੇ ਹੈਗੇ ਉਹ ਲੱਗੇ ਹੋਏ ਆ। ਪੰਚਾਇਤ ਮੈਂਬਰ ਸਾਹਿਬ ਇੱਥੇ ਹੈ ਵਾਟਰ ਬਾਕਸ ਦੇ ਵਿੱਚ। ਬੜੀ ਖੁਸ਼ੀ ਦੀ ਗੱਲ ਹੈ ਕਿ ਵਾਟਰ ਬਾਕਸ ਦੀ ਡਿੱਗੀ ਦੀ ਜਿਹੜੀ ਸਫਾਈ ਹੋ ਰਹੀ ਹੈ, ਉਹ ਪਰਾਂ ਵੀ ਮਜ਼ਦੂਰ ਲੱਗੇ ਹੋਏ ਹੈ, ਜਿਹੜੀ ਦੱਬ ਤੁਹਾਨੂੰ ਦਿਖਾਈ ਸੀ ਉਦਣ, ਉਹਨੂੰ ਕੱਢ ਰਹੇ ਆ। ਇਧਰੋਂ ਟਰੈਕਟਰ ਜਿਹੜਾ ਹੈਗਾ ਇਹ ਵੀ ਗਾਰ ਕੱਢ ਕਰਕੇ ਬਾਹਰ ਸਿੱਟ ਰਿਹਾ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ, ਪੰਚਾਇਤ ਦਾ, ਪੰਚਾਇਤ ਮੈਂਬਰਾਂ ਦਾ, ਜਿੰਨੇ ਵੀ ਇੱਥੇ ਮੌਕੇ ਤੇ ਮੌਜੂਦ ਹੈ, ਖੜੇ ਹੈ, ਤੇ ਹੋਰ ਵੀ ਸੱਜਣਾਂ ਦਾ ਧੰਨਵਾਦ। ਇੱਕ ਬੇਨਤੀ ਹੈ ਕਿ ਇੱਥੇ ਦੁੱਧ ਜ਼ਰੂਰੀ ਹੈ, ਥੋੜ੍ਹਾ ਜਿਹਾ ਚਾਹ ਪਾਣੀ ਵਾਸਤੇ ਔਖਾ ਹੈ, ਤੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਦੁੱਧ ਜ਼ਰੂਰ ਪਹੁੰਚਦਾ ਕਰੋ, ਤੇ ਜੇ ਕੋਈ ਸੱਜਣ ਇੱਥੇ ਸੇਵਾ ਕਰਨਾ ਚਾਹੁੰਦਾ ਹੈ, ਉਹ ਵੀ ਆ ਕੇ ਜ਼ਰੂਰ ਆਪਦਾ ਹੱਥ ਵਟਾਵੇ ਗਾਰ ਕੱਢਣ ਦੇ ਵਿੱਚ, ਤਾਂ ਜੋ ਆਪਾਂ ਛੇਤੀ ਸਾਫ਼ ਕਰ ਸਕੀਏ ਡਿੱਗੀ ਨੂੰ, ਇਹਦੇ ਵਿੱਚ ਸਾਫ਼ ਪਾਣੀ ਪਾ ਸਕੀਏ, ਤਾਂ ਜੋ ਸਾਫ਼ ਪਾਣੀ ਆਪਾਂ ਨੂੰ ਮਿਲ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਸੱਜਣਾਂ ਦਾ ਜਿਨ੍ਹਾਂ ਨੇ ਬੇਨਤੀ ਨੂੰ ਕਬੂਲ ਕੀਤਾ। ਨਗਰ ਵਾਸੀ ਨਗਰ ਨਿਵਾਸੀਆਂ ਰਲ ਮਿਲ ਕੇ ਬਹੁਤ ਅਤਿਅੰਤ ਖੁਸ਼ੀ ਹੈ ਕਿ ਇਹ ਕੰਮ ਜਿਹੜਾ ਆਪਣਾ ਬਹੁਤ ਜ਼ਰੂਰੀ ਸੀਗਾ, ਉਹ ਜ਼ਰੂਰੀ ਨੂੰ ਤੁਸੀਂ ਜ਼ਰੂਰੀ ਸਮਝ ਕੇ ਪਿਆਰ ਮੁਹੱਬਤ ਨਾਲ ਇਹ ਕੰਮ ਨੂੰ ਨਿਭਾ ਰਹੇ ਹੋ। ਬਹੁਤ ਜ਼ਰੂਰੀ ਸੀ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਮਿਹਰਬਾਨੀ। ਤੇ ਬੱਬੀ ਜੀ ਸਾਡੇ ਨਾਲ, ਜੱਜ ਸਾਹਿਬ, ਇਹ ਵੀ ਸਾਰੇ ਲੱਗ ਲਗਾ ਕੇ, ਪ੍ਰਕਾਸ਼ ਜੀ ਮੇਰੇ ਨਾਲ ਖੜੇ ਆ, ਇਹਨਾਂ ਨੇ ਵੀ ਬਹੁਤ ਹਿੰਮਤ ਕੀਤੀ ਆ, ਤੇ ਬਹੁਤ ਬਹੁਤ ਸ਼ੁਕਰੀਆ ਦੋਸਤੋ। ਬਸ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਪਿੰਡ ਸਿੱਖ ਵਾਲੇ ਦੇ ਨਗਰ ਨਿਵਾਸੀਆਂ ਨੂੰ, ਕਿ ਦੁੱਧ ਜ਼ਰੂਰ ਪਹੁੰਚਦਾ ਕਰ ਦਿਓ। ਇੱਥੇ ਚਾਹ ਪਾਣੀ ਦਾ ਥੋੜ੍ਹਾ ਜਿਹਾ ਔਖਾ ਹੈ। ਦੁੱਧ ਅੱਜ ਸ਼ਾਮ ਤੱਕ ਵੀ ਪਹੁੰਚਦਾ ਕਰ ਸਕਦੇ ਹੋ ਤੁਸੀਂ, ਕੱਲ੍ਹ ਨੂੰ ਜਿਹੜਾ ਵਰਤੋਂ ਚ ਆ ਜਾਏ, ਸੁਬਾਹ ਦਾ ਵੀ ਦੁੱਧ ਹੋਊਗਾ ਜਿਹੜਾ ਉਹ ਵੀ ਪਹੁੰਚਦਾ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ। ਬਹੁਤ ਖੁਸ਼ੀ ਹੋਈ ਨਗਰ ਨਿਵਾਸੀਆਂ ਦੇ ਸਹਿਯੋਗ ਨੂੰ ਦੇਖ ਕੇ, ਪਿਆਰ ਇਤਫਾਕ ਨੂੰ ਦੇਖ ਕੇ। ਚੰਗੀ ਗੱਲ ਹੈ ਜੇ ਨੇਕ ਕੰਮ, ਨੇਕ ਉਪਰਾਲੇ ਹੁੰਦੇ ਰਹਿਣ, ਤਾਂ ਜੋ ਰਲ ਮਿਲ ਕੇ ਆਪਾਂ ਸਾਰੇ ਨਗਰ ਨੂੰ ਸੋਹਣਾ ਬਣਾ ਸਕੀਏ, ਪਿਆਰਾ ਬਣਾ ਸਕੀਏ। ਬਹੁਤ ਬਹੁਤ ਧੰਨਵਾਦ। ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੁਕਰੀਆ। ਜਿਉਂਦੇ ਵਸਦੇ ਤੇ ਹਮੇਸ਼ਾ ਹਾਜ਼ਰ ਰਹੋ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।